ਅੱਜ ਕੱਲ੍ਹ ਲੋਕੀ ਬਾਹਰ ਜਾਣ ਦੇ ਪਿੱਛੇ ਇੱਦਾਂ ਪਾਗਲ ਹੋਏ ਨੇ ਕਿ ਜਿਵੇਂ ਸਾਰਾ ਕੁਝ ਬਾਹਰ ਦੇ ਦੇਸ਼ਾਂ ਦੇ ਵਿੱਚ ਹੀ ਹੈ, ਆਪਣੇ ਦੇਸ਼ ਦੇ ਵਿੱਚ ਕੁਝ ਵੀ ਨਹੀਂ। ਲੋਕ ਆਪਣੇ ਕੁੜੀਆਂ ਦੇ ਵਿਆਹ ਬਾਹਰ ਦੇ ਮੁੰਡਿਆਂ ਦੇ ਨਾਲ ਇਸ ਤਰ੍ਹਾਂ ਕਰ ਰਹੇ ਨੇ ਕਿ ਜਿਵੇਂ ਬਾਹਰ ਦੇ ਲੜਕਿਆਂ ਦੇ ਨਾਲ ਇਹ ਵਿਆਹ ਕਰਾ ਕੇ ਬਹੁਤ ਖੁਸ਼ ਰਹਿਣਗੀਆਂ। ਪਰ ਕਈ ਵਾਰੀ ਇਹੀ ਸੋਚ ਸਾਡੀ ਔਲਾਦ ਦੇ ਲਈ ਭਾਰੀ ਪੈ ਜਾਂਦੀ ਹੈ ਤੇ ਕੁਝ ਇਸੇ ਤਰ੍ਹਾਂ ਹੀ ਅੱਜ ਦੀ ਕਹਾਣੀ ਦੇ ਵਿੱਚ ਵੀ ਹੋਇਆ ਸੀ। ਅੱਜ ਦੀ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਆਸਟ੍ਰੇਲੀਆ ਦੇ ਮੈਲਬੋਰਨ ਤੋਂ। ਮੈਲਬੋਰਨ ਦੇ ਵਿੱਚ ਇੱਕ ਘਰ ਦੇ ਵਿੱਚੋਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਗਵਾਂਢੀਆਂ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਾਂਦਾ ਹੈ ਤੇ ਮੌਕੇ ਤੇ ਪੁਲਿਸ ਵੀ ਆ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਜਾਂਦੀਆਂ ਨੇ। ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ ਕਿਉਂਕਿ ਅੰਦਰੋਂ "ਬਚਾਓ, ਬਚਾਓ" ਦੀਆਂ ਆਵਾਜ਼ਾਂ ਆ ਰਹੀਆਂ ਸਨ, ਮਤਲਬ ਇਸ ਘਰ ਦੇ ਵਿੱਚ ਅੰਦਰ ਕੋਈ ਮੌਜੂਦ ਸੀ। ਹੁਣ ਪੁਲਿਸ ਵੱਲੋਂ ਤੇ ਫਾਇਰ ਬ੍ਰਿਗੇਡ ਵੱਲੋਂ ਜਲਦੀ ਦੇ ਨਾਲ ਅੱਗ ਤੇ ਕਾਬੂ ਪਾਇਆ ਜਾਂਦਾ ਹੈ ਤੇ ਇੱਕ ਟੀਮ ਘਰ ਦੇ ਅੰਦਰ ਵੜਦੀ ਹੈ ਤੇ ਇਹ ਜਿਹੜਾ ਸ਼ਖਸ ਸੀ, ਰੌਲਾ ਪਾ ਰਿਹਾ ਸੀ, ਇਹਨੂੰ ਬਾਹਰ ਕੱਢਿਆ ਜਾਂਦਾ ਹੈ। ਪਰ ਇਹਦੀ ਕੰਡੀਸ਼ਨ ਇਹੋ ਜਿਹੀ ਹੋ ਚੁੱਕੀ ਸੀ ਕਿ ਲਗਭਗ ਇਹਦਾ 95% ਸਰੀਰ ਸੜ ਚੁੱਕਿਆ ਸੀ। ਇਹਨੂੰ ਹੌਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਹੌਸਪੀਟਲ ਦੇ ਵਿੱਚ ਇਹਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਦੇ ਵੱਲੋਂ ਘਰ ਦੀ ਤਲਾਸ਼ੀ ਕੀਤੀ ਜਾਂਦੀ ਹੈ ਤੇ ਪੁਲਿਸ ਨੂੰ ਅੰਦਰੋਂ ਇੱਕ ਹੋਰ ਲਾਸ਼ ਮਿਲਦੀ ਹੈ। ਇਹ ਲਾਸ਼ ਹੁੰਦੀ ਹੈ ਇੱਕ ਕੁੜੀ ਦੀ, ਜਿਹਦੀ ਉਮਰ ਸੀ 28 ਤੋਂ 30 ਸਾਲ। ਪੁਲਿਸ ਇਸ ਲਾਸ਼ ਦਾ ਪੋਸਟਮਾਰਟਮ ਕਰਵਾਉਂਦੀ ਹੈ ਤਾਂ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਜਿਹੜੀ ਲੜਕੀ ਦੀ ਮੌਤ ਹੋਈ ਸੀ, ਇਹ ਗਲਾ ਵੱਢਣ ਕਰਕੇ ਹੋਈ ਸੀ ਤੇ ਇਹਦੇ ਸਰੀਰ ਦੇ ਉੱਤੇ ਕਈ ਸੱਟਾਂ ਦੇ ਨਿਸ਼ਾਨ ਸਨ, ਜਿਵੇਂ ਇਹਨੂੰ ਕਿਸੇ ਨੇ ਬਹੁਤ ਕੁੱਟਿਆ ਸੀ। ਹੁਣ ਪੁਲਿਸ ਜਦੋਂ ਇਸ ਕੇਸ ਦੀ ਇਨਵੈਸਟੀਗੇਸ਼ਨ ਅੱਗੇ ਵਧਾਉਂਦੀ ਹੈ ਤਾਂ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਦੋਨੇ ਜਾਣੇ ਇੱਕ ਪੰਜਾਬੀ ਜੋੜਾ ਸੀ, ਜਿਹੜਾ ਕਿ ਪੰਜਾਬ ਦੇ ਅੰਮ੍ਰਿਤਸਰ ਤੋਂ ਸੀ ਤੇ ਇੱਥੇ ਆ ਕੇ ਰਹਿ ਰਿਹਾ ਸੀ। ਹੁਣ ਇੱਥੋਂ ਦੀ ਪੁਲਿਸ ਜਦੋਂ ਇਸ ਕੇਸ ਦੀ ਇਨਕੁਆਇਰੀ ਕਰਦੀ ਹੈ ਤਾਂ ਸਾਰੇ ਸਬੂਤ ਇਕੱਠੇ ਕਰਦੀ ਹੈ ਤੇ 2015 ਦੇ ਵਿੱਚ ਕੋਰਟ ਦੇ ਵਿੱਚ ਸਾਰੇ ਸਬੂਤ ਦਾਖਲ ਕਰਦੀ ਹੈ। ਇੱਥੋਂ ਦੀ ਪੁਲਿਸ ਨੂੰ ਇਹਨਾਂ ਦੋਨਾਂ ਦੇ ਪਿੱਛੇ ਦੀ ਇੱਕ ਕਹਾਣੀ ਪਤਾ ਚੱਲਦੀ ਹੈ। ਉਹ ਕਹਾਣੀ ਕੁਝ ਇਸ ਤਰ੍ਹਾਂ ਦੀ ਸੀ। ਇਹ ਜਿਹੜਾ ਮੁੰਡਾ ਸੜ ਕੇ ਮਰਿਆ ਸੀ, ਇਹਦਾ ਨਾਮ ਸੀ ਅਭਿਜੀਤ ਸਿੰਘ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਅਭਿਜੀਤ ਸਿੰਘ ਪੜ੍ਹਨ ਲਿਖਣ ਦੇ ਵਿੱਚ ਕਾਫੀ ਹੁਸ਼ਿਆਰ ਸੀ ਤੇ ਇਹਨੇ ਕੰਪਿਊਟਰ ਦਾ ਕੋਰਸ ਵੀ ਕੀਤਾ ਸੀ। ਇਸ ਤੋਂ ਬਾਅਦ ਇਹ ਪੀਜ਼ਾ ਹੱਟ ਦਾ ਮੈਨੇਜਰ ਵੀ ਬਣਦਾ ਹੈ। ਇਸ ਤੋਂ ਬਾਅਦ 2005 ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਇਹ ਸਟੱਡੀ ਵੀਜ਼ੇ ਤੇ ਆ ਜਾਂਦਾ ਹੈ ਤੇ ਇੱਥੇ ਰਹਿ ਕੇ ਇਹ ਕੜੀ ਮਿਹਨਤ ਕਰਦਾ ਹੈ ਤੇ ਆਖਿਰਕਾਰ ਇਹ ਇੱਥੋਂ ਦਾ PR ਹੋ ਜਾਂਦਾ ਹੈ। ਜਦੋਂ ਇਹਨੂੰ ਆਸਟ੍ਰੇਲੀਆ ਦੀ PR ਮਿਲ ਜਾਂਦੀ ਹੈ ਤੇ ਇਹਦੇ ਘਰ ਵਾਲੇ ਹੁਣ ਇਹ ਸੋਚਦੇ ਨੇ ਕਿ ਕਿਉਂ ਨਾ ਇਹਦਾ ਵਿਆਹ ਕਰ ਦਿੱਤਾ ਜਾਵੇ ਤੇ ਘਰ ਦੇ ਵਿਆਹ ਕਰਨ ਵਾਸਤੇ ਇਹਨੂੰ ਪੰਜਾਬ ਦੇ ਵਿੱਚ ਸੱਦਦੇ ਨੇ। ਤੇ ਇਹ ਹੁਣ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਤੇ ਆਪਣੇ ਘਰ ਇੱਥੇ ਆਉਂਦਾ ਹੈ।
ਇੱਥੇ ਘਰ ਵਾਲਿਆਂ ਨੇ ਇਹਦੇ ਵਾਸਤੇ ਇੱਕ ਕੁੜੀ ਲੱਭ ਕੇ ਰੱਖੀ ਹੋਈ ਸੀ, ਜਿਹਦਾ ਨਾਮ ਸੀ ਸਰਗੁਣ ਰਾਗੀ। ਇੱਥੇ ਰਹਿ ਕੇ ਇਹ ਇੱਕ ਦੂਜੇ ਨੂੰ ਮਿਲਦੇ ਨੇ, ਇੱਕ ਦੂਜੇ ਨੂੰ ਪਸੰਦ ਕਰਦੇ ਨੇ, ਜਿਸ ਤੋਂ ਬਾਅਦ ਦੋਨਾਂ ਦੀ ਮਰਜ਼ੀ ਦੇ ਨਾਲ ਇਹਨਾਂ ਦੇ ਵਿਆਹ ਦੀ ਤਰੀਕ ਰੱਖੀ ਜਾਂਦੀ ਹੈ। 24 ਜੁਲਾਈ 2011 ਨੂੰ ਇਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਹੀ ਵਿਆਹ ਕਰ ਦਿੱਤਾ ਜਾਂਦਾ ਹੈ, ਕਿਉਂਕਿ ਇਹਨਾਂ ਨੂੰ ਇੱਥੇ ਕਾਗਜ਼ੀ ਕਾਰਵਾਈ ਕਰਦੇ ਹੋਏ ਟਾਈਮ ਲੰਘ ਗਿਆ ਸੀ। ਹੁਣ 2012 ਚੜ੍ਹ ਜਾਂਦਾ ਹੈ ਤੇ ਫਿਰ ਇਹ ਆਸਟ੍ਰੇਲੀਆ ਆਉਣ ਲਈ ਤਿਆਰ ਹੋ ਜਾਂਦੇ ਨੇ। ਪਰ ਇਸ ਤੋਂ ਪਹਿਲਾਂ ਕਿ ਆਸਟ੍ਰੇਲੀਆ ਆਉਂਦੇ, ਅਭਿਜੀਤ ਨੂੰ ਇੱਥੇ ਇੱਕ ਮੁੰਡਾ ਮਿਲਦਾ ਹੈ, ਜਿਹਦਾ ਨਾਮ ਹੁੰਦਾ ਹੈ ਗੋਬਿੰਦ ਸਿੰਘ। ਇਹ ਗੋਬਿੰਦ ਸਿੰਘ ਮੁੰਡਾ ਫੋਨ ਦੇ ਵਿੱਚੋਂ ਹੀ ਕੁਝ ਫੋਟੋਆਂ ਅਭਿਜੀਤ ਨੂੰ ਵਿਖਾਉਂਦਾ ਹੈ। ਇਹ ਫੋਟੋਆਂ ਇਹੋ ਜਿਹੀਆਂ ਸਨ ਜਿਹੜੀਆਂ ਕਿ ਇਹਦੀਆਂ ਤੇ ਸਰਗੁਣ ਦੀਆਂ ਇਤਰਾਜ਼ਯੋਗ ਫੋਟੋਆਂ ਸਨ ਤੇ ਇਹ ਕਈ ਤਰ੍ਹਾਂ ਦੀ ਇਹੋ ਜਿਹੀ ਚੈਟਿੰਗ ਵੀ ਦੱਸਦਾ ਹੈ ਜਿਹੜੀ ਇਹਨੇ ਸਰਗੁਣ ਦੇ ਨਾਲ ਕੀਤੀ ਹੋਈ ਸੀ। ਗੋਬਿੰਦ ਕਹਿੰਦਾ ਹੈ ਕਿ ਇਹਦਾ ਤੇ ਸਰਗੁਣ ਰਾਗੀ ਦਾ ਕਾਫੀ ਲੰਮੇ ਸਮੇਂ ਤੋਂ ਅਫੇਅਰ ਚੱਲ ਰਿਹਾ ਸੀ। ਦੋਨੇ ਜਾਣੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸਨ, ਪਰ ਅਚਾਨਕ ਹੀ ਸਰਗੁਣ ਨੇ ਬਾਹਰ ਦੇ ਮੁੰਡੇ ਦੇ ਲਾਲਚ ਦੇ ਵਿੱਚ ਤੇਰੇ ਨਾਲ ਵਿਆਹ ਕਰਵਾ ਲਿਆ। ਹੁਣ ਇਹ ਗੱਲ ਸੁਣ ਕੇ ਅਭਿਜੀਤ ਪੂਰੀ ਤਰ੍ਹਾਂ ਅੱਗ ਬਬੂਲਾ ਹੋ ਜਾਂਦਾ ਹੈ। ਇੱਥੇ ਉਹ ਆ ਕੇ ਆਪਣੀ ਪਤਨੀ ਸਰਗੁਣ ਰਾਗੀ ਨੂੰ ਕੁਝ ਨਹੀਂ ਕਹਿੰਦਾ। ਹੁਣ ਮਈ 2012 ਦੇ ਵਿੱਚ ਇਹ ਦੋਨੇ ਜਾਣੇ ਆਸਟ੍ਰੇਲੀਆ ਦੇ ਵਿੱਚ ਆ ਜਾਂਦੇ ਨੇ। ਅਭਿਜੀਤ ਤੇ ਸਰਗੁਣ ਰਾਗੀ ਦੋਨੇ ਜਾਣੇ ਇਕੱਠੇ ਪਹਿਲਾਂ ਤਾਂ ਇੱਥੇ ਕਿਸੇ ਦੇ ਨਾਲ ਫਲੈਟ ਸ਼ੇਅਰ ਕਰਕੇ ਰਹਿ ਰਹੇ ਸਨ, ਪਰ ਹੁਣ ਇਹ ਮੈਲਬੋਰਨ ਦੇ ਵਿੱਚ ਇੱਕ ਏਰੀਏ ਦੇ ਵਿੱਚ ਆਪਣਾ ਵੱਖਰਾ ਕਿਰਾਏ ਤੇ ਮਕਾਨ ਲੈ ਕੇ ਇੱਥੇ ਰਹਿਣ ਲੱਗ ਜਾਂਦੇ ਨੇ। ਇਹਨਾਂ ਦੇ ਕੋਲ ਨਾ ਤੇ ਗੱਦੇ ਸਨ, ਇਹ ਥੱਲੇ ਹੀ ਸੌਂਦੇ ਸਨ, ਨਾ ਹੀ ਕੋਈ ਮਨੋਰੰਜਨ ਵਾਸਤੇ ਟੀਵੀ ਸੀ, ਨਾ ਕੋਈ ਸਾਊਂਡ ਸਿਸਟਮ ਸੀ, ਨਾ ਹੀ ਘਰ ਦੇ ਵਿੱਚ ਫਰਿੱਜ ਸੀ ਤੇ ਨਾ ਹੀ ਕੋਈ ਇਹਨਾਂ ਦੇ ਘਰ ਦੇ ਵਿੱਚ ਤੀਸਰਾ ਬੰਦਾ ਆਉਂਦਾ ਸੀ। ਅਭਿਜੀਤ ਦਾ ਜਿਹੜਾ ਗੁੱਸਾ ਸੀ, ਜਿਹੜਾ ਉਹਨੇ ਅੰਦਰ ਹੀ ਦਬਾ ਕੇ ਰੱਖਿਆ ਹੋਇਆ ਸੀ, ਉਹ ਹੁਣ ਅੱਤਿਆਚਾਰ ਦੇ ਰੂਪ ਦੇ ਵਿੱਚ ਸਰਗੁਣ ਰਾਗੀ ਦੇ ਉੱਤੇ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਹੁਣ ਇੱਥੇ ਰਹਿ ਕੇ ਸਰਗੁਣ ਰਾਗੀ ਨੂੰ ਸਿਰਫ ਇੱਕ ਟਾਈਮ ਦਾ ਇਹ ਖਾਣਾ ਦਿੰਦਾ ਸੀ, ਉਹਨੂੰ ਮਾਰਦਾ ਕੁੱਟਦਾ ਸੀ। ਜਦੋਂ ਵੀ ਉਹ ਘਰੋਂ ਬਾਹਰ ਕੰਮ ਤੇ ਜਾਂਦਾ ਸੀ ਤਾਂ ਘਰ ਦੇ ਵਿੱਚ ਤਾਲਾ ਲਾ ਕੇ ਜਾਂਦਾ ਸੀ। ਇਹਦੇ ਕੋਲੋਂ ਫੋਨ ਵੀ ਉਹ ਖੋਹ ਕੇ ਨਾਲ ਹੀ ਲੈ ਜਾਂਦਾ ਸੀ। ਹੁਣ ਇਦਾਂ ਹੀ ਕਰਦੇ ਕਰਦੇ ਕਈ ਦਿਨ ਲੰਘ ਜਾਂਦੇ ਨੇ, ਪਰ ਇੱਕ ਦਿਨ ਸਰਗੁਣ ਰਾਗੀ ਆਪਣੇ ਕਮਰੇ ਦੀ ਖਿੜਕੀ ਨੂੰ ਤੋੜਦੀ ਹੈ ਤੇ ਤੋੜ ਕੇ ਘਰੋਂ ਬਾਹਰ ਨਿਕਲਦੀ ਹੈ। ਆਪਣੇ ਗੁਆਂਢੀਆਂ ਦੇ ਘਰ ਇਹ ਭੱਜ ਕੇ ਚਲੀ ਜਾਂਦੀ ਹੈ ਤੇ ਉਹਨਾਂ ਨੂੰ ਜਾ ਕੇ ਪੂਰੀ ਕਹਾਣੀ ਦੱਸਦੀ ਹੈ ਕਿ ਉਹਦੇ ਉੱਤੇ ਕਿਵੇਂ ਇਹ ਘਰ ਦੇ ਵਿੱਚ ਅੱਤਿਆਚਾਰ ਹੋ ਰਹੇ ਸਨ। ਉਹ ਇਸ ਕਮਰੇ ਦੇ ਵਿੱਚ ਮਰ ਜਾਵੇਗੀ। ਇਹ ਜਿਹੜੇ ਗਵਾਂਢੀ ਸਨ, ਉਹ ਇਹਨੂੰ ਆਪਣੇ ਕੋਲ ਹੀ ਰੱਖਦੇ ਨੇ ਤੇ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਲਿਖਵਾਉਂਦੇ ਨੇ। ਹੁਣ ਪੁਲਿਸ ਜਦੋਂ ਇਹਨਾਂ ਦੇ ਘਰ ਆਉਂਦੀ ਹੈ ਤਾਂ ਇਹਦੀ ਸਾਰੀ ਕਹਾਣੀ ਸੁਣਦੀ ਹੈ। ਉਸ ਤੋਂ ਬਾਅਦ ਸਰਗੁਣ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ ਕਿ ਉਹ ਅਭਿਜੀਤ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਉਹ ਪੁਲਿਸ ਨੂੰ ਕਹਿੰਦੀ ਹੈ ਕਿ ਮੈਂ ਇਸ ਤੋਂ ਜ਼ਿਆਦਾ ਜ਼ੁਲਮ ਬਰਦਾਸ਼ਤ ਨਹੀਂ ਕਰ ਸਕਦੀ। ਹੁਣ ਪੁਲਿਸ ਵਾਲੇ ਸਰਗੁਣ ਰਾਗੀ ਨੂੰ ਇੱਕ ਸੰਸਥਾ ਦੇ ਹਵਾਲੇ ਕਰ ਦਿੰਦੇ ਨੇ। ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ ਘਰੇਲੂ ਹਿੰਸਾ ਦੇ ਵਿੱਚ ਪੀੜਤ ਔਰਤਾਂ ਨੂੰ, ਉਹਨਾਂ ਨੂੰ ਘਰ ਪ੍ਰੋਵਾਈਡ ਕਰਵਾਉਂਦੀਆਂ ਨੇ ਤੇ ਇਹ ਸੰਸਥਾ ਇਹਨੂੰ, ਸਰਗੁਣ ਰਾਗੀ ਨੂੰ ਇੱਕ ਘਰ ਮੁਹੱਈਆ ਕਰਵਾਉਂਦੀ ਹੈ। ਹੁਣ ਆਸਟ੍ਰੇਲੀਆ ਦੇ ਵਿੱਚ ਅਭਿਜੀਤ ਦੇ ਉੱਤੇ ਕੇਸ ਚੱਲਦਾ ਹੈ, ਕਿਉਂਕਿ FIR ਦਰਜ ਹੋ ਚੁੱਕੀ ਸੀ। ਕੋਰਟ ਵੱਲੋਂ ਅਭਿਜੀਤ ਨੂੰ ਆਦੇਸ਼ ਦਿੱਤੇ ਜਾਂਦੇ ਨੇ ਕਿ ਉਹ ਕਦੀ ਵੀ ਸਰਗੁਣ ਨੂੰ ਨਹੀਂ ਮਿਲੇਗਾ, ਨਾ ਹੀ ਉਹਦੀ ਪ੍ਰਾਪਰਟੀ ਤੇ ਇਹਦਾ ਹੱਕ ਹੋਵੇਗਾ।
ਉਹ ਇਹਨੂੰ ਮਿਲਣ ਦੀ ਕੋਸ਼ਿਸ਼ ਵੀ ਨਹੀਂ ਕਰੇਗਾ ਤੇ ਨਾ ਹੀ ਉਹ ਇਹਨੂੰ ਮਿਲਣ ਦੀ ਕੋਸ਼ਿਸ਼ ਕਰੇਗੀ। ਇਸ ਡਿਸੀਜਨ ਤੋਂ ਬਾਅਦ ਸਰਗੁਣ ਸੰਸਥਾ ਵੱਲੋਂ ਦਿੱਤੇ ਹੋਏ ਘਰ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਤੇ ਜਿਹੜਾ ਅਭਿਜੀਤ ਹੁੰਦਾ ਹੈ, ਉਹ ਇੱਕ ਟੈਕਸੀ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਅਭਿਜੀਤ ਨੂੰ ਹੁਣ ਸਰਗੁਣ ਰਾਗੀ ਦਾ ਟਿਕਾਣੇ ਦਾ ਕੁਝ ਪਤਾ ਨਹੀਂ ਸੀ। ਇਹ ਬਾਅਦ ਵਿੱਚ ਵੀ ਬੜੀ ਕੋਸ਼ਿਸ਼ ਕਰਦਾ ਹੈ ਇਹਨੂੰ ਲੱਭਣ ਦੀ, ਪਰ ਇਹਨੂੰ ਸਰਗੁਣ ਕਿਤੇ ਵੀ ਨਹੀਂ ਲੱਭਦੀ। ਹੁਣ ਇਹ ਕੀ ਕਰਦਾ ਹੈ ਕਿ ਇੱਕ ਪ੍ਰਾਈਵੇਟ ਡਿਟੈਕਟਿਵ ਨੂੰ ਹਾਇਰ ਕਰਦਾ ਹੈ ਕਿ ਉਹ ਇਹਨੂੰ ਇਹਦੀ ਪਤਨੀ ਸਰਗੁਣ ਨੂੰ ਲੱਭ ਕੇ ਦਵੇ ਕਿ ਉਹ ਕਿਹੜੀ ਜਗ੍ਹਾ ਤੇ ਰਹਿ ਰਹੀ ਹੈ। ਇਹਦੇ ਦਿਮਾਗ ਦੇ ਵਿੱਚ ਜਿਹੜੀ ਸਨਕ ਸੀ, ਉਹ ਹਜੇ ਵੀ ਖਤਮ ਨਹੀਂ ਹੋਈ ਸੀ। ਇਹ ਹਜੇ ਵੀ ਉਹਨੂੰ ਫਿਰ ਤੋਂ ਮਿਲਣਾ ਚਾਹੁੰਦਾ ਸੀ ਤੇ ਆਪਣਾ ਬਦਲਾ ਲੈਣਾ ਚਾਹੁੰਦਾ ਸੀ, ਕਿਉਂਕਿ ਇਹ ਸੋਚਦਾ ਸੀ ਕਿ ਉਹਦੀ ਪਤਨੀ ਨੇ ਉਹਦੇ ਨਾਲ ਧੋਖਾ ਕੀਤਾ ਸੀ। 12 ਅਕਤੂਬਰ 2012 ਨੂੰ ਅਭਿਜੀਤ ਹੁਣ ਇੱਕ ਕੇ ਮਾਰਟ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਬਾਕਸ ਕਟਰ ਖਰੀਦਦਾ ਹੈ, ਰੱਸੀ ਖਰੀਦਦਾ ਹੈ ਤੇ ਇੱਕ ਕੈਨ ਖਰੀਦਦਾ ਹੈ। ਨਾਲੇ ਹੀ ਇਹ ਕੈਨ ਦੇ ਵਿੱਚ ਪੈਟਰੋਲ ਪੰਪ ਤੋਂ ਤੇਲ ਨਾਲ ਇਹ ਫੁੱਲ ਕਰਵਾ ਲੈਂਦਾ ਹੈ। ਇਸ ਤੋਂ ਬਾਅਦ ਇਹਨੂੰ ਇਹ ਪਤਾ ਲੱਗ ਚੁੱਕਿਆ ਸੀ ਕਿ ਇਹਦੀ ਪਤਨੀ ਸਰਗੁਣ ਰਾਗੀ ਕਿਹੜੇ ਫਲੈਟ ਦੇ ਵਿੱਚ ਰਹਿ ਰਹੀ ਸੀ। ਇਹ ਹੁਣ ਸਿੱਧਾ ਹੀ ਉਹਦੇ ਘਰ ਜਾਂਦਾ ਹੈ ਤੇ ਜਾਂਦਿਆਂ ਸਾਰ ਹੀ ਚਾਕੂਆਂ ਦੇ ਨਾਲ ਉਹਦੇ ਉੱਤੇ ਵਾਰ ਕਰ ਦਿੰਦਾ ਹੈ। ਇਸ ਹਮਲੇ ਕਾਰਨ ਸਰਗੁਣ ਫਰਸ਼ ਦੇ ਉੱਤੇ ਡਿੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਹਜੇ ਉਹ ਅੱਧੀ ਮਰੀ ਹੋਈ ਸੀ, ਜਿਸ ਤੋਂ ਬਾਅਦ ਇਹ ਕੈਨ ਦੇ ਵਿੱਚੋਂ ਜਿਹੜਾ ਤੇਲ ਕੱਢਦਾ ਹੈ ਤੇ ਤੇਲ ਪੂਰੇ ਘਰ ਦੇ ਅੰਦਰ ਸਿਰਕ ਦਿੰਦਾ ਹੈ ਤੇ ਬੋਡੀ ਦੇ ਉੱਤੇ ਵੀ ਸਿਰਕ ਦਿੰਦਾ ਹੈ। ਬਾਅਦ ਵਿੱਚ ਇਹ ਅੱਗ ਲਾ ਦਿੰਦਾ ਹੈ। ਇਹ ਜਦੋਂ ਤੇਲ ਸਿਰਕ ਰਿਹਾ ਸੀ ਤਾਂ ਕੁਝ ਤੇਲ ਦਾ ਹਿੱਸਾ ਇਹਦੇ ਉੱਪਰ ਵੀ ਡਿੱਗ ਗਿਆ ਸੀ। ਜਦੋਂ ਇਹ ਅੱਗ ਲਾ ਰਿਹਾ ਸੀ ਤਾਂ ਇਹਨੂੰ ਵੀ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਕਰਕੇ ਇਹ ਅੰਦਰ ਹੀ ਇਹ ਵੀ ਖੁਦ ਵੀ ਡਿੱਗ ਜਾਂਦਾ ਹੈ। ਪੁਲਿਸ ਨੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਸੀ, ਉਹਦੇ ਵਿੱਚ ਇਹ ਲਿਖਿਆ ਸੀ ਕਿ ਇਹ ਪਤਾ ਨਹੀਂ ਚੱਲਿਆ ਕਿ ਇਹਨੇ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਜਾਂ ਫਿਰ ਐਕਸੀਡੈਂਟਲੀ ਇਹਦੇ ਉੱਤੇ ਵੀ ਤੇਲ ਪੈ ਗਿਆ ਸੀ। ਜਦੋਂ ਇਹਨੂੰ ਵੀ ਅੱਗ ਲੱਗ ਚੁੱਕੀ ਸੀ ਤਾਂ ਇਹ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉੱਚੀ ਉੱਚੀ ਰੌਲਾ ਪਾ ਰਿਹਾ ਸੀ ਕਿ ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਪਰ ਜਦੋਂ ਅੱਗ ਬੁਝ ਨਹੀਂ ਰਹੀ ਸੀ ਤਾਂ ਇਹਨੇ ਕੀ ਕੀਤਾ ਕਿ ਬੈੱਡ ਦੇ ਉੱਤੇ ਜਿਹੜੀਆਂ ਬੈੱਡ ਸ਼ੀਟਾਂ ਪਈਆਂ ਹੋਈਆਂ ਸਨ, ਉਹਨਾਂ ਨੂੰ ਆਪਣੇ ਆਲੇ ਦੁਆਲੇ ਲਪੇਟ ਲਿਆ ਸੀ ਤੇ ਖੁਦ ਬੈੱਡ ਦੇ ਥੱਲੇ ਵੜ ਗਿਆ ਸੀ। ਪੁਲਿਸ ਨੇ ਜਦੋਂ ਅੱਗ ਬੁਝਾਈ ਸੀ ਤੇ ਇਹਨੂੰ ਬੈੱਡ ਦੇ ਥੱਲਿਓਂ ਬਾਹਰ ਕੱਢਿਆ ਸੀ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਇਹਦਾ 95% ਹਿੱਸਾ ਸੜ ਚੁੱਕਿਆ ਸੀ। ਜਦੋਂ ਇਹਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਗਿਆ ਤੇ ਇਹਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਤਰ੍ਹਾਂ ਇੱਕ ਪੰਜਾਬੀ ਲੜਕੀ ਦੀ ਉਹਦੇ ਘਰ ਵਾਲਿਆਂ ਨੇ ਉਹਦਾ ਬਾਹਰ ਵਾਲੇ ਮੁੰਡੇ ਦੇ ਨਾਲ ਵਿਆਹ ਕੀਤਾ ਸੀ ਤਾਂ ਜੋ ਉਹਦੀ ਜ਼ਿੰਦਗੀ ਖੁਸ਼ਹਾਲ ਬਣੇ, ਪਰ ਹੋਇਆ ਕੀ ਇਹਦੇ ਬਿਲਕੁਲ ਉਲਟ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।